ਮਾਰਾ ਕਹਿੰਦੇ ਮਰਦਾਨਿਆ ਹੋ ਸਕਦਾ ਮਿਲ ਹੀ ਪਈਏ ਮਰਦਾਨਿਆ ਹੋ ਸਕਦਾ ਦੁਬਾਰਾ ਕਿਸੇ ਜਨਮ ਵਿੱਚ ਆਪਾਂ ਮਿਲ ਹੀ ਪਈਏ ਤੇ ਮਰਦਾਨਾ ਕਹਿੰਦਾ ਬਾਬਾ ਜੇ ਤੂੰ ਮਿਲਿਆ ਨਾ ਮੈਨੂੰ ਸਿਆਣ ਲਈ ਵੀ ਮੈਂ ਉਹੀ ਹਾਂ ਮੇਰੇ ਤੋਂ ਨਹੀਂ ਸਿਆਣਿਆ ਜਾਣਾ ਤੂੰ ਜੇ ਤੂੰ ਦੁਬਾਰਾ ਕਦੀ ਮੈਨੂੰ ਮਿਲਿਆ ਤੇ ਮੈਨੂੰ ਸਿਆਣ ਲੈ ਮੈਨੂੰ ਭੁੱਲੀ ਨਾ ਮਰਦਾਨਾ ਕਹੀ ਬਾਬਾ ਮੈਨੂੰ ਸਿਆਣ ਤੇ ਲੈ ਆਂਗਾ ਨਾ ਮੈਂ ਉਹੀ ਆ ਇਹ ਮਰਦਾਨਾ ਪਿਆ ਇਹ ਪ੍ਰੇਮ ਹੁੰਦਾ ਬਾਬਾ ਸਿਆਣ ਲੈ ਤੇ ਸਤਿਗੁਰ ਨੇ ਇੰਨਾ ਪਿਆਰ ਭਾਈ ਮਰਦਾਨੇ ਨੇ